ਦੇ ਵਾਸਤੇ ਆਇਆ। ਜਦੋਂ ਸੋਲਾਂ ਫਰਵਰੀ ਨੂੰ ਨੂਰਪੁਰ ਚੱਠਾ ਨਕੋਦਰ ਦੇ ਲਾਗੇ ਕਬੱਡੀ ਕੱਪ ਹੋਣਾ, ਉੱਥੇ ਦੁਨੀਆ ਦੇ ਕਿੰਗ ਜਾਫੀ ਦਾ ਇਹਦੇ ਸ਼ਾਗਿਰਦਾਂ ਵੱਲੋਂ ਮਾਨ ਸਨਮਾਨ ਵੱਡੀ ਗੱਡੀ ਦੇ ਨਾਲ ਕੀਤਾ ਜਾਣਾ ਹੈ। ਮੰਗਤ ਸਿੰਘ, ਇੱਕ ਵਾਰੀ ਫਤਿਹ ਸਾਂਝੀ ਕਰਦੇ। ਖੇਡ ਕਬੱਡੀ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਊਗਾ ਵੀ ਇਹਦੇ ਜਿਹੜੇ ਚੇਲੇ ਨੇ ਕਬੱਡੀ ਦੇ ਸੁਪਰ ਡੁਪਰ ਖਿਡਾਰੀ, ਉਹਨਾਂ ਵੱਲੋਂ ਮਾਨ ਸਨਮਾਨ ਕਿ ਬੱਗੇ ਪਿੰਡ ਦਾ ਮੰਗੀ ਨੀ, ਜਿਹਨੇ ਦੁਨੀਆ ਕਬੱਡੀ ਦੇ ਵਿੱਚ ਰੰਗੀ ਨੀ, ਕੌਡੀ ਦੇ ਵਿੱਚ ਰੰਗ ਲਿਆਇਆ, ਸੁਪਰਸਟਾਰਾਂ ਦੇ ਵਿੱਚ ਨਾਮ ਹੈ ਆਇਆ, ਸਰੂ ਜਿਹਾ ਕੱਦ ਇਸ ਦਾ ਤੇ ਚਿਹਰਾ ਮਸਤ ਮਲੰਗੀ ਨੀ, ਇਹ ਬੱਗੇ ਪਿੰਡ ਦਾ ਮੰਗੀ ਨੀ।
ਇਹ ਬੱਗੇ ਪਿੰਡ ਦਾ ਮੰਗੀ ਨੀ, ਜਿਹਨੇ ਦੁਨੀਆ ਕਬੱਡੀ ਦੇ ਰੰਗ ਦੇ ਵਿੱਚ ਰੰਗੀ ਨੀ। ਵਾਹ ਮੰਗਤ ਸਿਆਂ, ਵਾਹ ਮੰਗਤ ਸਿਆਂ, ਜਿਉਂਦਾ ਵਸਦਾ ਰਹਿ। ਇਸੇ ਤਰ੍ਹਾਂ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਆ ਕੇ ਆਹ ਨਵੀਂ ਪਨੀਰੀ ਨੂੰ, ਆਹ ਨਵੇਂ ਮੁੰਡਿਆਂ ਨੂੰ ਹੌਸਲਾ ਦਿੰਦਾ ਰਿਹਾ। ਜਦੋਂ ਕੋਈ ਲੈਜੈਂਡ, ਜਦੋਂ ਕੋਈ ਜਿਵੇਂ ਕਹਿੰਦੇ ਹੁੰਦੇ ਆ ਵੀ ਪੁਰਾਣਾ ਖਿਡਾਰੀ ਹਜੇ ਤੇ ਜਿਵੇਂ ਕਹਿੰਦੇ ਹੁੰਦੇ ਆ ਵੀ ਚੱਲ ਰਿਹਾ, ਹਜੇ ਪੁਰਾਣਾ ਕਹਿ ਨਹੀਂ ਸਕਦੇ। ਹਜੇ ਤੇ ਮੇਰੇ ਵੀਰੋ ਪੰਜ ਸੱਤ ਸਾਲ ਹੋਰ ਮੰਗੀ ਜਿਹੜਾ ਕਬੱਡੀ ਖੇਡ ਸਕਦਾ ਹੈ। ਸਾਨੂੰ ਮਾਣ ਹੈ ਇਹੋ ਜਿਹੇ ਨੌਜਵਾਨ ਮੇਰੇ ਵੀਰੋ ਕਬੱਡੀ ਦੇ ਸੁਪਰਸਟਾਰਾਂ ਤੇ।
ਮਾੜੇ ਮਾੜੇ ਬਹਿਣਾ ਪੈਣਾ, ਪਿੱਛੇ ਬੈਠਣਾ ਨਹੀਂ।